ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ek Onkar Media ਤੇ ਅੱਜ ਅਸੀਂ ਦੋ ਖਬਰਾਂ ਦੀ ਚਰਚਾ ਤੁਹਾਡੇ ਨਾਲ ਕਰਾਂਗੇ, ਜਿਹੜੀਆਂ ਪੰਥਕ ਹਲਕੇ ਦੇ ਨਾਲ ਜੁੜੀਆਂ ਨੇ ਤੇ ਪੰਥਕ ਹਲਕਿਆਂ ਵਿੱਚ ਇਸ ਦੀ ਅੱਜ ਚਰਚਾ ਖੂਬ ਹੋ ਰਹੀ ਹੈ। ਪਹਿਲੀ ਖਬਰ ਹੈ ਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹਦੇ ਪ੍ਰਧਾਨ ਸੁਖਬੀਰ ਬਾਦਲ ਨੇ, ਉਹਨਾਂ ਨੇ ਅੱਜ ਆਪਣੀ 31 ਮੈਂਬਰੀ ਕਮੇਟੀ ਜਿਹੜੀ ਹੈ ਉਹ ਅਨਾਉਂਸ ਕਰ ਦਿੱਤੀ ਹੈ। ਪ੍ਰਧਾਨ ਉਹ ਖੁਦ ਹੀ ਨੇ ਤੇ ਜਨਰਲ ਸਕੱਤਰ ਜਿਹੜਾ ਹੈ ਪਹਿਲਾਂ ਦੀ ਤਰ੍ਹਾਂ ਬਲਵਿੰਦਰ ਸਿੰਘ ਭੂੰਡੜ ਰਹਿਣਗੇ, ਸਕੱਤਰ ਦਲਜੀਤ ਸਿੰਘ ਚੀਮਾ ਰਹਿਣਗੇ ਤੇ ਐਨ ਕੇ ਸ਼ਰਮਾ ਪਹਿਲਾਂ ਵੀ ਟ੍ਰੈਜਰਰ ਸਨ, ਹੁਣ ਵੀ ਟ੍ਰੈਜਰਰ ਰਹਿਣਗੇ। ਤੇ ਇਹਦੇ ਨਾਲ ਹੋਰ ਉਹਨਾਂ ਨੇ ਸਾਰੇ ਮੈਂਬਰ ਜਿਹੜੇ ਨੇ ਚੁਣੇ ਨੇ, ਉਹਨਾਂ ਨੇ 31 ਮੈਂਬਰੀ ਕਮੇਟੀ ਆਪਣੀ ਅਨਾਉਂਸ ਕਰ ਦਿੱਤੀ ਹੈ। ਦੂਜੇ ਪਾਸੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਇੱਕ ਫੈਸਲਾ ਲਿਆ ਗਿਆ ਸੀ, ਜਿਸ ਫੈਸਲੇ ਤਹਿਤ ਇੱਕ ਕਮੇਟੀ ਬਣਾਈ ਗਈ ਸੀ, ਉਹ ਕਮੇਟੀ ਦੇ ਵਿੱਚ ਸ਼ੁਰੂ ਦੇ ਵਿੱਚ 7 ਮੈਂਬਰ ਸਨ, ਬਾਅਦ ਵਿੱਚ 2 ਕੁਇਟ ਕਰ ਗਏ ਤੇ 5 ਮੈਂਬਰ ਰਹਿ ਗਏ, ਜਿਨ੍ਹਾਂ ਵਿੱਚ ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਅਯਾਲੀ, ਸੰਤਾ ਸਿੰਘ ਉਮੇਦਪੁਰੀ ਤੇ ਆਪਣਾ ਗੁਰਪ੍ਰਤਾਪ ਸਿੰਘ ਵਡਾਲਾ ਤੇ ਇਕਬਾਲ ਸਿੰਘ ਝੁੰਡਾ, ਇਹ 5 ਮੈਂਬਰੀ ਕਮੇਟੀ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ ਸੀ ਕਿ ਤੁਸੀਂ ਜਿਹੜੇ ਇਹ ਭਰਤੀ ਕਰਨੀ ਹੈ, ਭਰਤੀ ਕਰਕੇ ਤੇ ਉਸ ਤੋਂ ਬਾਅਦ 30 ਜੂਨ ਤੱਕ ਉਹ ਜਿਹੜੀ ਭਰਤੀ ਦੀ ਹੈ ਉਹ ਸਾਰੀ ਬਣਾ ਕੇ, ਉਹਦੇ 'ਚ ਕਮੇਟੀ ਬਣਾ ਕੇ, ਪ੍ਰਧਾਨ ਚੁਣ ਕੇ, ਬਾਕੀ ਚੀਜ਼ਾਂ ਕਰਕੇ ਤੇ ਉਹ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਤੇ ਦੇਣੀ ਹੈ ਤੇ ਆਪਣੇ ਆਪਣੇ ਚੁੱਲ੍ਹੇ ਚੌਂਕੇ ਜਿਹੜੇ ਨੇ ਉਹ ਸਾਰਿਆਂ ਨੂੰ ਹਿਦਾਇਤ ਦਿੱਤੀ ਗਈ ਸੀ ਕਿ ਸਮੇਟ ਲਓ। ਦੂਜੇ ਪਾਸੇ ਜਿਹੜੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਹੈ, ਇਹਨਾਂ ਨੇ ਬਾਪੂ ਤਰਸੇਮ ਸਿੰਘ ਨਾਲ ਮੁਲਾਕਾਤ ਕੀਤੀ ਹੈ। ਬਾਪੂ ਤਰਸੇਮ ਸਿੰਘ ਤੁਸੀਂ ਜਾਣਦੇ ਹੋ, ਉਹ ਪਿਤਾ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਜਿਨ੍ਹਾਂ ਨੇ ਆਪਣਾ ਅਲੱਗ ਤੋਂ ਅਕਾਲੀ ਦਲ ਬਣਾਇਆ, ਵਾਰਿਸ ਪੰਜਾਬ ਦੇ ਇਸ ਨਾਮ ਤੋਂ, ਅਕਾਲੀ ਦਲ ਵਾਰਿਸ ਪੰਜਾਬ ਦੇ ਉਹਦੇ ਉਹ ਮੁਖੀ ਨੇ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ। ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਗਿਆ, ਉਹਨਾਂ ਤੇ UAPA ਦੀ ਧਾਰਾ ਲਗਾ ਕੇ ਤੇ ਜੇਲ੍ਹ ਦੇ ਵਿੱਚੋਂ ਹੀ ਇਲੈਕਸ਼ਨ ਲੜਦੇ ਹੋਏ ਉਹਨਾਂ ਨੇ ਬੜੀ ਵੱਡੀ ਜਿਹੜੀ ਆ ਉਹ ਜਿੱਤ ਪ੍ਰਾਪਤ ਕੀਤੀ। ਸੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਨੂੰ ਜਾ ਕੇ ਇਹ 5 ਮੈਂਬਰੀ ਕਮੇਟੀ ਮਿਲੀ ਹੈ ਤੇ ਪੰਥਕ ਏਕਤਾ ਦੀ ਗੱਲ ਕੀਤੀ ਹੈ ਕਿ ਆਪਾਂ ਰਲ ਕੇ ਪੰਥਕ ਏਕਤਾ ਕਿਵੇਂ ਕਰ ਸਕਦੇ ਹਾਂ। ਇਹ ਮੈਂ ਸਮਝਦਾ ਕਿ ਇੱਕ ਪੰਥਕ ਹਲਕਿਆਂ ਦੇ ਵਿੱਚ ਜਾਂ ਇੱਕ ਪੰਥਕ ਸਭਾ ਦੇ ਵਿੱਚ ਇੱਕ ਵੱਖਰੀ ਜਿਹੀ ਡਿਵੈਲਪਮੈਂਟ ਹੈ, ਕਿਉਂਕਿ ਜਿੱਥੇ ਇਹ ਅਕਾਲੀ ਦਲ ਦਾ ਧੜਾ ਜਿਹੜਾ ਪਹਿਲਾਂ ਬਾਦਲ ਦੇ ਨਾਲ ਹੀ ਮੈਕਸੀਮਮ ਸਾਥੀ ਸਨ, ਉੱਧਰੋਂ ਛੱਡ ਕੇ ਜਦੋਂ ਇਹ ਸਾਰੀ ਗੱਲਬਾਤ ਹੋਈ, ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਤੇ ਇਹ ਧੜਾ ਵੱਖਰਾ ਹੋਇਆ, ਕਿਉਂਕਿ ਸੁਖਬੀਰ ਬਾਦਲ ਨੇ ਗੱਲ ਨਹੀਂ ਮੰਨੀ ਜੋ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ। ਲੇਕਿਨ ਫਿਰ ਵੀ ਮੰਨਿਆ ਜਾਂਦਾ ਕਿ ਇਹ ਉਸ ਅਕਾਲੀ ਦਲ ਦਾ ਹਿੱਸਾ ਰਹੇ ਨੇ ਤੇ ਇਹ ਜਿਹੜੇ ਨੇ ਇਹ ਗਰਮ ਖਿਆਲੀ ਨਹੀਂ ਰਹੇ, ਇਹ ਨਰਮ ਖਿਆਲੀ ਜ਼ਿਆਦਾ ਰਹੇ ਨੇ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਜਿਹੜਾ ਵਾਰਿਸ ਪੰਜਾਬ ਦੇ ਧੜਾ ਹੈ ਉਹ ਗਰਮ ਖਿਆਲੀ ਮੰਨਿਆ ਜਾਂਦਾ ਹੈ, ਉਹ ਖਾਲਿਸਤਾਨ ਦੀ ਗੱਲ ਵੀ ਕਰਦੇ ਨੇ, ਖਾਲਸਾ ਰਾਜ ਦੀ ਗੱਲ ਕਰਦੇ ਨੇ। ਸੋ ਇਹ ਦੋਨੋਂ ਧੜਿਆਂ ਦੇ ਵਿੱਚ ਏਕਤਾ ਦੀ ਜਿਹੜੀ ਗੱਲ ਹੋ ਰਹੀ ਹੈ ਉਹ ਕਿਵੇਂ ਹੋ ਰਹੀ ਹੈ, ਕਿਸ ਆਧਾਰ ਤੇ ਹੋ ਰਹੀ ਹੈ, ਪੰਥਕ ਹਲਕਿਆਂ ਦੇ ਵਿੱਚ ਇਹਦੀ ਬੜੀ ਵੱਡੀ ਚਰਚਾ ਚੱਲ ਰਹੀ ਹੈ।
ਮੇਰਾ ਮੰਨਣਾ ਹੈ ਕਿ ਜਿਹੜੀ ਪੰਥਕ ਏਕਤਾ ਹੈ, ਉਹ ਸਿੱਖਾਂ ਦੇ ਵਾਸਤੇ ਬਹੁਤ ਜ਼ਰੂਰੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਜ਼ਰੂਰੀ ਹੈ ਔਰ ਵੱਖ-ਵੱਖ ਧੜਿਆਂ ਵੱਲੋਂ ਪੰਥਕ ਏਕਤਾ ਦੀ ਗੱਲ ਵੀ ਕੀਤੀ ਜਾਂਦੀ ਹੈ। ਲੇਕਿਨ ਅੜ ਕਿੱਥੇ ਜਾਂਦੀ ਹੈ? ਅੜ ਜਾਂਦੀ ਹੈ ਇਸ ਗੱਲ ਤੇ ਕਿ ਪ੍ਰਧਾਨ ਕੌਣ ਹੋਏਗਾ। ਪੰਥਕ ਏਕਤਾ ਹੋਣੀ ਚਾਹੀਦੀ ਹੈ, ਲੇਕਿਨ ਜਿਹੜਾ ਇਕੱਠਾ ਦਲ ਬਣੇਗਾ, ਉਹਦਾ ਪ੍ਰਧਾਨ ਕੌਣ ਹੋਏਗਾ? ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ, ਉਹ ਵੀ ਲਟਕ ਰਹੀਆਂ ਨੇ, ਬੜੇ ਲੰਬੇ ਸਮੇਂ ਤੋਂ ਚੋਣਾਂ ਡਿਊ ਨੇ, ਉਹ ਚੋਣਾਂ ਵਾਸਤੇ ਵੀ ਰਲ ਕੇ ਕੋਈ ਆਵਾਜ਼ ਨਹੀਂ ਚੁੱਕੀ ਜਾ ਰਹੀ। ਬੜੇ ਮਸਲੇ ਨੇ ਜਿਨ੍ਹਾਂ ਤੇ ਪੰਥਕ ਏਕਤਾ ਦੀ ਸ਼ੁਰੂਆਤ ਹੋ ਸਕਦੀ ਹੈ। ਬੰਦੀ ਸਿੰਘਾਂ ਦੇ ਮੁੱਦੇ ਤੇ ਪੰਥਕ ਏਕਤਾ ਦੀ ਸ਼ੁਰੂ ਹੋ ਸਕਦੀ ਹੈ। ਜਿਹੜੀ ਪੰਜਾਬ 95 ਵਰਗੇ ਜਿਹੜੀਆਂ ਹੋਰ ਸਿੱਖੀ ਨੂੰ ਔਰ ਸਿੱਖਾਂ ਦੇ ਸਰੂਪ ਨੂੰ ਸਾਹਮਣੇ ਲਿਆਉਣ ਵਾਲੀਆਂ ਫਿਲਮਾਂ ਨੇ, ਉਹਨਾਂ ਤੇ ਜਿਹੜੀ ਰੋਕ ਲਗਾਈ ਜਾ ਰਹੀ ਹੈ, ਉਹ ਮੁੱਦਾ ਸਾਰੇ ਰਲ ਕੇ ਲੜ ਸਕਦੇ ਨੇ। ਪਰ ਇਹ ਨਹੀਂ ਹੋ ਰਿਹਾ। ਹੋ ਰਿਹਾ ਹੈ ਕੇਵਲ ਸਤਹੀ ਤੌਰ ਤੇ, ਉੱਪਰੀ ਤੌਰ ਤੇ ਪੰਥਕ ਏਕਤਾ ਦੀਆਂ ਗੱਲਾਂ ਹੋ ਰਹੀਆਂ ਨੇ। ਸੋ ਅੱਜ ਦੀ ਇਹ ਜਿਹੜੀ ਖਬਰ ਹੈ, ਇਹਦੇ ਉੱਤੇ ਤੁਹਾਡੇ ਕੀ ਵਿਚਾਰ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਵਾਰਿਸ ਪੰਜਾਬ ਜਥੇਬੰਦੀ ਹੈ ਔਰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਹੈ, ਉਹਨਾਂ ਦਾ ਆਪਸ ਵਿੱਚ ਮਿਲਣਾ ਠੀਕ ਹੈ? ਕੀ ਅਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਸਿੱਧੇ ਜਾ ਕੇ ਇੱਦਾਂ ਮਿਲਣਾ ਚਾਹੀਦਾ ਸੀ? ਉਹਨਾਂ ਨੂੰ ਇਸ ਚੀਜ਼ ਦੇ ਅਧਿਕਾਰ ਸਨ? ਕਿਉਂਕਿ ਉਹਨਾਂ ਨੂੰ ਤੇ ਖਾਲੀ ਭਰਤੀ ਵਾਸਤੇ ਕਿਹਾ ਗਿਆ ਸੀ, ਕਿ ਉਹਨਾਂ ਨੂੰ ਅਧਿਕਾਰ ਸਨ? ਇਹਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਕੀ ਕਮੈਂਟ ਨੇ? ਔਰ ਇਹ ਪੰਥਕ ਏਕਤਾ ਜਿਹੜੀ ਹੈ, ਜੇ ਹੁੰਦੀ ਹੈ ਤੇ ਕੀ ਸਵਰੂਪ ਲਏਗੀ ਔਰ ਨਾਲ ਹੀ ਸਮੁੱਚੀ ਪੰਥਕ ਏਕਤਾ ਕਿਵੇਂ ਹੋ ਸਕਦੀ ਹੈ? ਇਹਦੇ ਬਾਰੇ ਤੁਹਾਡੇ ਜੋ ਵੀ ਸੁਝਾਅ, ਜੋ ਵੀ ਕਮੈਂਟ ਹੋਣ, ਸਾਡੀ ਇਸ ਖਬਰ ਦੇ ਥੱਲੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਨੂੰ ਵੀ ਤੁਹਾਡੇ ਵਿਚਾਰਾਂ ਦੇ ਬਾਰੇ ਪਤਾ ਲੱਗੇ। ਤੇ ਇਸ ਖਬਰ ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਫਾਲੋ ਕਰੋ, ਸਾਡਾ ਹੌਸਲਾ ਵਧਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।